ਇੱਕ Sub Inspector ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਵੱਜੀ ਹੈ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਘਟਨਾ Jalandhar ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਉਹਨਾਂ ਦੀ ਕਾਰ ਦੇ ਵਿੱਚ ਪਾਰਕਿੰਗ ਦੇ ਅੰਦਰ ਉਹਨਾਂ ਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਵੀ ਬੁਲਾਇਆ ਗਿਆ। ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ Sub Inspector ਆਪਣੀ ਗੱਡੀ ਦੇ ਵਿੱਚ ਪਾਰਕਿੰਗ ਦੇ ਵਿੱਚ ਬੈਠੇ ਹੋਏ ਸੀਗੇ ਤੇ ਆਪਣੀ ਪਿਸਟਲ ਸਾਫ਼ ਕਰ ਰਹੀ ਸੀ ਤੇ ਪਿਸਟਲ ਸਾਫ਼ ਕਰਦਿਆਂ ਅਚਾਨਕ ਗੋਲੀ ਵੱਜ- ਗੋਲੀ ਚੱਲਦੀ ਹੈ, ਜਿਸ ਤੋਂ ਬਾਅਦ ਗੋਲੀ ਉਹਨਾਂ ਦੇ ਸਿਰ ਦੇ ਵਿੱਚ ਲੱਗਦੀ ਹੈ ਤੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੀ ਮ੍ਰਿਤਕ ਦੇਹ ਕਬਜ਼ੇ ਦੇ ਵਿੱਚ ਲੈ ਕੇ ਹੁਣ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ। ਤੇ ਦੱਸੀ ਕਿ Sub Inspector ਦੀ ਪਛਾਣ ਸੀਆਈਏ ਵਿੰਗ ਦੇ ਵਿੱਚ ਤੈਨਾਤ Sub Inspector Bhupinder Singh ਦੱਸੇ ਜਾ ਰਹੇ ਨੇ, ਜੋ ਕਿ ਪੰਜਾਹ ਸਾਲ ਇਹਨਾਂ ਦੀ ਉਮਰ ਸੀਗੀ ਤੇ ਸੀਆਈਏ ਵਿੰਗ ਦੇ ਵਿੱਚ ਬਤੌਰ Sub Inspector ਆਪਣੀਆਂ ਸੇਵਾਵਾਂ ਕਰ- ਨਿਭਾ ਰਹੇ ਸੀ, ਡਿਊਟੀ ਨਿਭਾ ਰਹੇ ਸੀ ਤੇ ਇਸ ਦੌਰਾਨ ਪਿਸਟਲ ਸਾਫ਼ ਕਰਦਿਆਂ ਉਹਨਾਂ ਦੀ ਗੋਲੀ ਚੱਲ ਜਾਂਦੀ ਹੈ ਤੇ ਗੋਲੀ ਉਹਨਾਂ ਦੇ ਸਿਰ ਦੇ ਵਿੱਚ ਲੱਗਣ ਦੇ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੇ ਦੱਸਦੀ ਕਿ ਸੀਆਈਏ ਦਫ਼ਤਰ ਦੇ ਹੀ ਪਾਰਕਿੰਗ ਦੇ ਵਿੱਚ ਉਹ ਖੜੇ ਹੋਏ ਸੀ, ਸੀਆਈਏ ਦਫ਼ਤਰ ਦੇ ਹੱਥ ਦੇ ਵਿੱਚ ਉਹ ਤੈਨਾਤ ਸੀਗੇ ਤੇ ਉਸੇ ਹੀ ਦਫ਼ਤਰ ਦੇ ਬਾਹਰ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਦੇ ਵਿੱਚ ਬੈਠੇ ਹੋਏ ਸੀ ਤੇ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਇਸ ਤੋਂ ਬਾਅਦ ਪਰਿਵਾਰਕ ਮੈਂਬਰ ਵੀ ਮੌਕੇ ਤੇ ਪਹੁੰਚੇ ਹੋਏ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਪੋਸਟਮਾਰਟਮ ਦੇ ਲਈ ਭਿਜਵਾ ਦਿੱਤੀ ਗਈ ਹੈ।
ਮੈਂ ਤੇ ਮੇਰੇ ਸਾਥੀ ਬਾਹਰ ਸੀ ਪੈਟਰੋਲਿੰਗ ਤੇ, ਪਟੇਲ ਆਪਣੇ ਪਟੇਲ ਚੌਂਕ ਹਾਜ਼ਰ ਸੀ ਤੇ ਆਪਾਂ ਨੂੰ ਕੋਈ ਥਾਣਿਓਂ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਰਿਹਾਇਸ਼ੀ ਕੁਆਟਰ ਹੈਗੇ ਆ ਡਿਵੀਜ਼ਨ ਨੰਬਰ ਦੋ ਦੇ ਵਿੱਚ ਪਾਰਕਿੰਗ ਵਿੱਚ ਗੱਡੀ ਖੜ੍ਹੀ ਆ, ਉੱਥੇ ਆਪਣੇ S I Bhupinder Singh sub inspector C staff ਦਿਹਾਤੀ Jalandhar ਤੇ ਜਿਨ੍ਹਾਂ ਦੇ ਅਚਾਨਕ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਆ, ਮੌਕੇ 'ਤੇ ਪੁੱਜ ਕੇ ਕਾਰਵਾਈ ਕਰੋ।
ਜੀ। ਜੀ।
ਆਪਾਂ ਮੌਕੇ 'ਤੇ ਪੁੱਜੇ, ਮੌਕੇ ਤੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਆ ਗਈ ਸੀ, ਵਾਈਫ ਉਹਨਾਂ ਦੀ ਹਾਜ਼ਰ ਆਈ ਆ, ਉਹਨਾਂ ਦੀ ਹਾਜ਼ਰੀ ਹਾਂਜੀ, ਮੌਕੇ 'ਤੇ ਵਾਈਫ ਉਹਨਾਂ ਦੀ ਹਾਜ਼ਰ ਆਈ ਭੁਪਿੰਦਰ ਕੌਰ, ਕੁਲਵੰਤ ਕੌਰ, ਤੇ ਮੌਕੇ 'ਤੇ ਆ ਸਾਡੇ ਜਿਹੜੇ ਸੀਨੀਅਰ ਅਫਸਰ ਵੀ ਆਏ, ਉਹਨਾਂ ਦੀ ਹਾਜ਼ਰੀ ਆਪਾਂ ਜਿਹੜੀ ਮੁਲਾਜ਼ਾ ਮੌਕਾ ਕਰਕੇ ਡੈਡ ਬੋਡੀ ਸਿਵਲ ਹਸਪਤਾਲ Jalandhar ਪਹੁੰਚਾ ਦਿੱਤੀ ਆ।
ਇਹ ਤੁਹਾ- ਤੁਹਾਡੇ ਵੱਲੋਂ ਇਤਲਾਹ ਕੀਤੀ ਗਈ ਸੀ ਉਹਨਾਂ ਨੂੰ? ਜੀ।
ਰਿਵੋਲਵਰ ਕੋਈ
ਤੇ ਜਿਹੜਾ ਉਹ ਅਚਾਨਕ ਜੇ ਗੱਡੀ ਦੇ ਵਿੱਚ ਹੀ ਆਪਣਾ nine M nine M M pistol ਜਿਹੜਾ ਆਪਣਾ ਜਿਹੜਾ ਗੱਡੀ ਸਫਾਈ ਕਰ ਰਿਹਾ ਸੀ ਵਿੱਚ ਪਿਸਟਲ ਦੀ, ਉਹ ਅਚਾਨਕ ਗੋਲੀ ਲੱਗਣ ਨਾਲ ਜਿਹਦੀ ਉਹਦੇ ਸਿਰ 'ਚ ਗੋਲੀ ਲੱਗੀ ਆ, ਜਿਸ ਨਾਲ ਉਹਦੀ ਮੌਤ ਹੋਈ ਆ।
ਸਰ, ਵੈਪਨ ਸਰਕਾਰੀ ਸੀਗਾ ਜੀ?
ਸਰ ਇਹ
ਹਾਂ, ਸਰਵਿਸ
ਸਰਵਿਸ ਵੈਪਨ ਸੀਗਾ।
ਪਿਸਟਲ ਸੀ, ਹਾਂ, ਸਰਵਿਸ ਪਿਸਟਲ ਸੀ।
ਤੇ ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ, ਕਿੰਨੇ ਕੁ ਵਜੇ ਦਾ ਜੀ?
ਇਹ ਆਪਾਂ ਨੂੰ ਇਨਫੋਰਮੇਸ਼ਨ ਸੱਤ ਵਜੇ ਮਿਲੀ ਆ।
ਜੀ।
ਲੇਕਿਨ ਉਹਨਾਂ ਨੂੰ ਸੀ ਸਟਾਫ ਵਾਲਿਆਂ ਨੂੰ ਜਿਹੜੇ ਆ ਉਹਨਾਂ ਨੂੰ ਸਾਢੇ ਕੁ ਛੇ ਵਜੇ ਕਹਿੰਦੇ ਪਤਾ ਲੱਗਾ।
ਸਰ, ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀਗੇ?
ਤੈਨਾਤ ਤਾਂ ਇਹ ਪ੍ਰੋਪਰ ਤਾਂ ਸੀ ਸਟਾਫ ਵਾਲਿਆਂ ਨੂੰ ਪਤਾ, ਉਹਨਾਂ ਦੇ ਦਿਹਾਤੀ ਜਿਹਦਾ ਇੰਸਪੈਕਟਰ ਲੱਗੇ ਜਾਂ ਬਾਲੀ ਸਾਹਿਬ, ਉਹਨਾਂ ਨੂੰ ਪਤਾ।
ਜੀ।
ਇਹਦੇ ਬਾਰੇ ਆਪਾਂ ਇਹ ਡੂੰਘਾਈ ਨਾ ਕਰਨੀ ਆ।
ਤੇ ਸਰ
ਸਰ, ਇਹਨਾਂ ਦੀ ਗੱਡੀ ਜਿਹੜੀ ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਹੋਈ ਸੀਗੀ?
ਗੱਡੀ ਜਿਹੜੀ ਆ ਪਾਰਕਿੰਗ ਵਿੱਚ ਲੱਗੀ।
ਸੀਏ ਦਿਹਾਤੀ ਦੇ ਬਾਹਰ ਹੀ ਲੱਗੀ?
ਹਾਂ, ਰਿਹਾਇਸ਼ੀ ਕੁਆਟਰ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਇਆ?
ਨਹੀਂ, ਇੱਥੇ ਸੀਸੀਟੀਵੀ ਕੈਮਰੇ ਐਨੀ ਫੁਟੇਜ ਕੋਈ ਨਹੀਂ ਆਇਆ।
ਅੱਛਾ।
ਤੇ ਬਾਕੀ ਜੋ ਵੀ ਅਜੇ ਤਾਂ ਫਿਲਹਾਲ ਜਿਹੜੀ ਇਹਦੀ ਆਪਾਂ ਡੈੱਡ ਬੋਡੀ ਸਿਵਲ ਹਸਪਤਾਲ Jalandhar ਹੈ ਕਰਾਈ ਹੋਈ ਹੈ ਡੈਡ ਹਾਊਸ 'ਚ।
ਜੀ
ਤੇ ਕਾਰਵਾਈ ਫਿਲਹਾਲ ਤਾਂ ਇਹਦੀ ਜਾਂ ਇੱਕ ਸੌ ਸੱਤਰ ਸੀ ਆਰ ਪੀ ਸੀ ਦੀ ਕਾਰਵਾਈ ਅਮਲ 'ਚ ਲਿਆ ਰਹੇ ਆ ਕਿ ਅਚਾਨਕ ਜਿਹੜੀ ਉਸ
ਸਰ, ਕਾਰਵਾਈ ਕੀ ਹੋਏਗੀ ਇਹਨਾਂ ਉੱਪਰ? ਨਹੀਂ, ਇਨ- ਇਹਨਾਂ ਦੀ ਵਾਈਫ ਨੇ ਕੁਝ ਦੱਸਿਆ ਕੋਈ?
ਜਿਹੜੀ ਵਾਈਫ ਹੈ, ਜਿਹੜੀ ਵਾਈਫ ਨੇ ਜੋ ਬਿਆਨ ਹੈ, ਸਟੇਟਮੈਂਟ, ਉਹਦੇ ਆਧਾਰ ਤੇ ਕਾਰਵਾਈ ਹੋਣੀ ਹੈ।
ਉਹਨਾਂ ਉਹਨਾਂ ਕੋਈ ਗੱਲ ਕੀਤੀ, ਉਹਨਾਂ ਕੋਈ ਦੱਸਿਆ ਕਿ ਕੋਈ
ਸਰ, ਇਹਦੇ ਵਿੱਚ
ਹਾਂਜੀ।
ਕਾਰਨ ਤਾਂ ਨਹੀਂ ਸੀ ਘਰ ਕੋਈ ਇੱਦਾਂ ਦਾ ਕੋਈ ਪ੍ਰੋਬਲਮ ਤਾਂ ਨਹੀਂ ਸੀ?
ਨਹੀਂ, ਕੋਈ ਕਾਰਨ ਤਾਂ ਇੰਨਾ ਕੋਈ ਹੈ ਨਹੀਂ ਸੀ। ਉਹਦੀ ਮਦਰ ਦਾ ਸੀ ਪਹਿਲਾਂ, ਮਦਰ ਦੀ ਹੋਈ ਸੀ ਕਹਿੰਦੇ, ਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਮਦਰ ਕਰਕੇ।
ਡਿਪਰੈਸ ਸੀਗੇ ਜੀ?
ਹਾਲੇ ਉਹਨਾਂ ਦੀ ਮਿਸਿਸ ਦਾ ਕੋਈ ਬਿਆਨ ਵਗੈਰਾ ਨਹੀਂ ਆਇਆ?
ਉਹ ਹਜੇ ਸਦਮੇ 'ਚ ਹੋਣ ਕਰਕੇ ਉਹਨੇ ਬਿਆਨ ਨਹੀਂ ਲਿਖਾਇਆ ਜੀ।
ਅੱਛਾ।
ਉਹ ਆਏ ਸੀ ਕਿ ਸੁਬਾਹ ਬਿਆਨ ਲਿਖਾਵਾਂਗੇ।
ਉਹਨਾਂ ਦੀ ਮਦਰ ਦਾ ਕੀ ਕਹਿਣਾ?
ਸਰ, ਕਿਹੜੀ ਜਗ੍ਹਾ ਦੇ ਸਰ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ?
ਇਹ ਭੂਪੁਰ ਦੇ ਰਹਿਣ ਵਾਲੇ ਸੀ।
ਭੋਗਪੁਰ ਦੇ ਰਹਿਣ।
ਉਹਨਾਂ ਦੀ ਉਹਨਾਂ ਦੀ ਮਦਰ ਦਾ ਕੀ ਕਹਿਣਾ?
ਇਹ ਨਹੀਂ, ਵਾਈਫ ਉਹਨਾਂ ਦੀ।
ਨਹੀਂ, ਉਹਨਾਂ ਦੀ ਮਦਰ ਨਾਲ ਗੱਲਬਾਤ ਹੋਈ ਹੈ?
ਨਹੀਂ, ਜਿਹਦੀ ਵਾਈਫ ਆਈ ਸੀ, ਮਦਰ ਦੀ ਡੈਥ ਤੇ ਵਾਈਫ ਆਈ ਸੀ ਉਹਨਾਂ ਦੀ, ਵਾਈਫ ਆਈ ਸੀ ਉਹਨਾਂ ਦੀ।
ਮਦਰ ਦੀ ਡੈਥ ਹੋ ਗਈ ਸੀ ਤਾਂ ਉਹਦੇ ਕਰਕੇ ਡਿਪਰੈਸ 'ਚ ਸੀਗੇ ਨਾ ਉਹ ਸਰ? ਠੀਕ ਹੈ।